ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ E T T session ਦੋ ਹਜ਼ਾਰ ਇੱਕੀ ਤੇਈ ਵਾਲਿਆਂ ਵਾਸਤੇ ਇੱਕ ਜ਼ਰੂਰੀ ਸੂਚਨਾ ਦੇ ਬਾਰੇ, ਠੀਕ ਹੈ। ਕੁਝ ਜਾਣਕਾਰੀ ਮਿਲੀ ਹੈ ਜਾਂ ਕੁਝ ਅੰਦਾਜ਼ਾ ਵੀ ਲਗਾਇਆ ਜਾ ਸਕਦਾ ਹੈ, ਤਾਂ ਉਸ ਚੀਜ਼ ਦੇ ਬਾਰੇ ਆਪਾਂ ਡਿਸਕਸ਼ਨ ਕਰਨ ਜਾ ਰਹੇ ਹਾਂ। ਦੋ ਤਿੰਨ ਮਿੰਟ ਦੀ ਵੀਡੀਓ ਹੈ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸੈਕਿੰਡ ਈਅਰ ਦਾ ਬੈਚ ਅਵੇਲੇਬਲ ਹੈ, ਠੀਕ ਹੈ। ਪ੍ਰਾਈਜ਼ ਹੈ ਸਿਰਫ ਛੇ ਸੌ ਰੁਪਏ, ਜਿਹਦੇ ਵਿੱਚ ਛੇ ਸਬਜੈਕਟਾਂ ਦੀਆਂ ਵੀਡੀਓਜ਼ ਮਿਲਣਗੀਆਂ ਅਤੇ ਉਸ ਤੋਂ ਬਿਨਾਂ ਤੁਹਾਨੂੰ ਕੀ ਹੈ, P S TET, C C TET ਵਾਸਤੇ ਤੁਹਾਨੂੰ ਕੀ ਹੈ, ਤਿੰਨ ਸਬਜੈਕਟਾਂ ਦੀਆਂ ਐਮ ਸੀ ਕਿਊ ਅਤੇ ਕਿਤਾਬਾਂ ਮਿਲਣਗੀਆਂ, ਠੀਕ ਹੈ, ਐਪ ਦੇ ਵਿੱਚ ਹੀ। ਓਕੇ, ਸੋ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਗੁਪਤ ਸੂਚਨਾ ਸੂਚਨਾ ਮਿਲੀ ਹੈ ਇੱਕ ਵੀ ਇਸ ਵਾਰ ਪੇਪਰ ਔਖੇ ਆਉਣਗੇ, ਠੀਕ ਹੈ, ਕਿਉਂਕਿ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ, ਤੁਹਾਨੂੰ ਪਤਾ ਹੈ, ਤਾਂ ਪੇਪਰ ਇਸ ਵਾਰ ਸੌਖੇ ਨਹੀਂ ਹੋਣਗੇ। ਇਹ ਗੱਲ ਦਾ ਖਾਸ ਧਿਆਨ ਰੱਖਿਓ। ਤੁਸੀਂ ਕਿੱਥੋਂ ਮਰਜ਼ੀ ਤਿਆਰੀ ਕਰੋ, ਅਸੀਂ ਨਹੀਂ ਕਹਿੰਦੇ ਸਾਡੇ ਕੋਲੋਂ ਕਰੋ, ਜਿੱਥੋਂ ਮਰਜ਼ੀ ਤਿਆਰੀ ਕਰੋ, ਬਟ ਪੂਰੀ ਤਿਆਰੀ ਰੱਖੋ, ਕਿਉਂਕਿ ਸੈਕਿੰਡ ਈਅਰ ਦੇ ਵਿੱਚ ਰੀਅਪੀਅਰ ਆ ਗਈ ਤਾਂ ਤੁਹਾਡਾ ਕੀ ਹੈ, ਪੂਰਾ ਇੱਕ ਸਾਲ ਖਰਾਬ ਹੋ ਜਾਊਗਾ। ਤੁਸੀਂ ਪੀ ਐਸ ਟੈਟ ਤਾਂ ਕਲੀਅਰ ਕਰ ਲਓਗੇ, ਚਲੋ ਫਸਟ ਈਅਰ ਕਲੀਅਰ ਆ, ਉਹਦੇ ਹਿਸਾਬ ਨਾਲ ਪੀ ਐਸ ਟੈਟ ਕਲੀਅਰ ਹੋ ਜਾਏਗਾ, ਬਟ ਜਦੋਂ ਅਗਲੇ ਸਾਲ ਪੋਸਟਾਂ ਆਉਣਗੀਆਂ, ਠੀਕ ਹੈ, ਤਾਂ ਉਹਦੇ ਵਿੱਚ ਤੁਸੀਂ ਐਲੀਜੀਬਲ ਨਹੀਂ ਹੋਵੋਗੇ। ਹੁਣੇ ਮੈਂ ਤੁਹਾਨੂੰ ਇਸ ਗੱਲ ਬਾਰੇ ਜਾਣਕਾਰੀ ਦੇ ਦੇਣਾ, ਜੇਕਰ ਤੁਹਾਡਾ ਕੀ ਹੈ, ਸੈਕਿੰਡ ਈਅਰ ਦੇ ਵਿੱਚ ਇੱਕ ਵੀ ਸਪਲੀ ਆ ਗਈ ਨਾ, ਚਾਹੇ ਤੁਸੀਂ ਈ ਟੀ ਟੀ ਕੈਡਰ ਦੀ ਪੋਸਟ ਕਲੀਅਰ ਕਰ ਦਿਓ, ਠੀਕ ਹੈ, ਟੈਸਟ ਕਲੀਅਰ ਕਰ ਦਿਓ, ਬਟ ਜਿੰਨਾ ਚਿਰ ਤੁਹਾਡਾ ਪੇਪਰ ਕਲੀਅਰ ਨਹੀਂ ਹੁੰਦਾ, ਤੁਸੀਂ ਉਨਾ ਚਿਰ ਕੀ ਚਿਰ ਕੀ ਹੈ, ਜੋਬ ਨਹੀਂ ਲੈ ਸਕਦੇ। ਤਾਂ ਸੈਕਿੰਡ ਈਅਰ ਨੂੰ ਥੋੜ੍ਹਾ ਜਿਹਾ ਸੀਰੀਅਸ ਲਓ, ਸਪੈਸ਼ਲੀ ਤਿੰਨ ਸਬਜੈਕਟ। ਕਿਹੜੇ ਕਿਹੜੇ? ਪਹਿਲਾ ਸਬਜੈਕਟ ਇੰਗਲਿਸ਼, ਠੀਕ ਹੈ। ਸਭ ਤੋਂ ਵੱਡੀ ਗੱਲ ਹੈ, ਇੰਗਲਿਸ਼ ਸੱਤਰ ਨੰਬਰ ਦੀ ਆਏਗੀ। ਜੇਕਰ ਸਾਨੂੰ ਕੀ ਹੈ, ਘੱਟੋ ਘੱਟ ਵੀਹ ਸਟੂਡੈਂਟ ਨੇ ਬੈਚ ਲੈ ਲਿਆ ਹੋਰ, ਤਾਂ ਅਸੀਂ ਕੀ ਹੈ, ਇੰਗਲਿਸ਼ ਦੀਆਂ ਕਲਾਸਾਂ ਦੁਬਾਰਾ ਲਗਵਾ ਦਾਂਗੇ। ਵੈਸੇ ਸਾਰੇ ਅਠਾਰਾਂ ਦੇ ਅਠਾਰਾਂ ਚੈਪਟਰ ਅਸੀਂ ਕਰਵਾਏ ਹੋਏ ਆ, ਬਟ ਦੁਬਾਰਾ ਵੀ ਕਲਾਸਾਂ ਲਗਵਾ ਦਾਂਗੇ ਜੇਕਰ ਕਿ ਸਾਨੂੰ ਘੱਟੋ ਘੱਟ ਵੀਹ ਸਟੂਡੈਂਟ ਹੋਰ ਮਿਲ ਗਏ ਤਾਂ, ਠੀਕ ਹੈ। ਫਿਰ ਤੁਹਾਨੂੰ ਕੀ ਹੈ, ਸਾਰੀ ਇੰਗਲਿਸ਼ ਦੁਬਾਰਾ ਰਿਵਾਈਜ਼ ਕਰਵਾ ਦਾਂਗੇ। ਉਸ ਤੋਂ ਬਾਅਦ ਕੀ ਹੈ, ਸਾਇੰਸ। ਸਾਇੰਸ ਵਿੱਚ ਕੀ ਹੈ, ਚਾਰ ਯੂਨਿਟ ਹੀ ਹੈ, ਬਟ ਸਾਇੰਸ ਦੇ ਵਿੱਚ ਨਾ ਥੋੜ੍ਹਾ ਜਿਹਾ ਔਖੇ ਟਰਮ ਵੀ ਹੈਗੀਆਂ, ਜਿਵੇਂ ਕੀ ਹੈ, ਪ੍ਰਕਾਸ਼ ਦਾ ਪਰਾਵਰਤਨ, ਠੀਕ ਹੈ, ਇਲੈਕਟ੍ਰੀਸਿਟੀ ਵਾਲੇ, ਚੁੰਬਕ ਵਾਲੇ, ਇਹੋ ਜਿਹੇ ਟੋਪਿਕ ਇਹ ਵੀ ਥੋੜ੍ਹੇ ਔਖੇ ਨੇ। ਅਸੀਂ ਸਾਰੇ ਕਰਵਾ ਰੱਖੇ ਨੇ ਆਪਦੀ ਐਪ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ, ਉੱਥੋਂ ਤੁਸੀਂ ਕੀ ਵੀਡੀਓਜ਼ ਦੇਖ ਸਕਦੇ ਹੋ। ਅਤੇ ਤੀਜਾ ਮੇਨ ਸਬਜੈਕਟ ਬਣਦਾ ਐਸ ਐਸ ਟੀ, ਠੀਕ ਹੈ, ਤੁਹਾਨੂੰ ਈ ਟੀ ਟੀ ਕੈਡਰ ਦੇ ਵਿੱਚ ਵੀ ਹੈਲਪ ਕਰਨਗੇ, ਇਹ ਗੱਲ ਧਿਆਨ 'ਚ ਰੱਖਿਓ। ਸਾਇੰਸ ਅਤੇ ਐਸ ਐਸ ਟੀ ਤੁਹਾਨੂੰ ਈ ਟੀ ਟੀ ਕੈਡਰ ਦੇ ਵਿੱਚ ਵੀ ਹੈਲਪ ਕਰਨ ਲਈ ਇਸ ਲਈ ਕਰਨਗੇ, ਇਸ ਲਈ ਤੁਸੀਂ ਇਹਨੂੰ ਧਿਆਨ ਨਾਲ ਪੜ੍ਹਿਆ ਕਰੋ, ਠੀਕ ਹੈ। ਸੋ ਇਹ ਤਿੰਨ ਸਬਜੈਕਟਾਂ 'ਤੇ ਮੇਨ ਫੋਕਸ ਰੱਖੋ, ਜ਼ਿਆਦਾ ਇੰਗਲਿਸ਼ ਦੇ ਵਿੱਚ, ਕਿਉਂਕਿ ਜ਼ਿਆਦਾਤਰ ਰੀਅਪੀਅਰ ਕੀ ਇੰਗਲਿਸ਼ ਦੇ ਵਿੱਚ ਹੀ ਆਉਂਦੀ ਹੈ ਸੈਕਿੰਡ ਈਅਰ ਦੇ ਵਿੱਚ। ਫਸਟ ਈਅਰ ਦੇ ਵਿੱਚ ਮੈਥ ਇੰਗਲਿਸ਼ ਦੇ ਵਿੱਚ ਡਰ ਹੁੰਦਾ ਜਾਂ ਸਮਕਾਲੀ ਭਾਰਤੀ ਸਮਾਜ ਦੇ ਵਿੱਚ, ਸੈਕਿੰਡ ਈਅਰ ਦੇ ਵਿੱਚ ਕੀ ਇੰਗਲਿਸ਼ ਦਾ ਬਹੁਤ ਵੱਡਾ ਖਤਰਾ ਹੁੰਦਾ ਰੀਅਪੀਅਰ ਦਾ, ਕਿਉਂਕਿ ਇੱਕ ਤਾਂ ਥੋੜ੍ਹੀ ਟੇਢੀ ਜਿਹੀ ਇੰਗਲਿਸ਼ ਹੈ, ਨੰਬਰ ਦੋ ਕੀ ਹੈ, ਸੱਤਰ ਨੰਬਰ ਦੀ ਇੰਗਲਿਸ਼ ਹੈ, ਠੀਕ ਹੈ। ਇੰਗਲਿਸ਼ ਨੂੰ ਵੇਖ ਕੇ ਤਾਂ ਪੰਜਾਬ ਬੋਰਡ ਵਾਲੇ ਆਪਾਂ ਜਿੰਨੇ ਵੀ ਆ, ਥੋੜ੍ਹਾ ਡਰ ਲੱਗਣ ਲੱਗ ਜਾਂਦਾ, ਠੀਕ ਹੈ। ਜਿੰਨੇ ਪੰਜਾਬ ਬੋਰਡ ਵਾਲੇ ਸਟੂਡੈਂਟ ਲਗਭਗ ਡਰਦੇ ਹੁੰਦੇ ਆ ਇੰਗਲਿਸ਼ ਤੋਂ, ਮੈਂ ਬਹੁਤ ਵਾਰੀ ਵੇਖਿਆ ਇੰਗਲਿਸ਼ ਤੋਂ ਬਹੁਤ ਡਰ ਲੱਗਦਾ, ਮੈਨੂੰ ਤਾਂ ਆਪ ਨੂੰ ਬਹੁਤ ਲੱਗਦਾ ਹਾਲੇ ਵੀ। ਓਕੇ, ਸੋ ਇਹ ਤਿੰਨ ਸਬਜੈਕਟਾਂ ਤੁਸੀਂ ਕਿ ਖਾਸ ਪਕੜ ਬਣਾ ਕੇ ਰੱਖਣੀ ਹੈ। ਬਾਕੀ ਤਾਂ ਚਲੋ ਸੌਖੇ ਸਬਜੈਕਟ ਹੈਗੇ ਆ।
ਇੰਨੇ ਜ਼ਿਆਦਾ ਟਫ ਨਹੀਂ ਹੈ। ਵੈਸੇ ਹਿੰਦੀ ਤੋਂ ਵੀ ਡਰ ਲੱਗਦਾ ਹੁੰਦਾ, ਠੀਕ ਹੈ, ਹਿੰਦੀ ਦੇ ਵੀ ਰਿਵੀਜ਼ਨ ਕਰਵਾ ਦਾਂਗੇ। ਜੇਕਰ ਕੋਈ ਬੱਚੇ ਬੈਚ ਲੈਣਗੇ ਤਾਂ ਹਿੰਦੀ ਦਾ ਵੀ ਕੀ ਹੈ, ਰਿਵਾਈਜ਼ ਕਰਵਾ ਦਾਂਗੇ। ਵੈਸੇ ਜਦੋਂ ਪੇਪਰ ਆਉਣਗੇ, ਤੁਹਾਨੂੰ ਕੀ ਉਦੋਂ ਮੈਰਾਥਨ ਕਲਾਸਾਂ ਮਿਲਣਗੀਆਂ ਤਿੰਨ ਤਿੰਨ ਘੰਟੇ ਦੀਆਂ ਹਰੇਕ ਸਬਜੈਕਟ ਦੀਆਂ। ਸੋ ਤੁਸੀਂ ਜੇਕਰ ਬੈਚ ਲੈਂਦੇ ਹੋ, ਤੁਹਾਨੂੰ ਇਹ ਸਾਰੀ ਸੁਵਿਧਾ ਦਿੱਤੀ ਜਾਏਗੀ। ਤਾਂ ਮੈਨੂੰ ਮੇਰੇ ਫਰੈਂਡ ਨੇ ਦੱਸਿਆ ਇਸ ਵਾਰ ਪੇਪਰ ਔਖੇ ਆਉਣ ਦੇ ਪੂਰੇ ਚਾਂਸਿਸ ਹੈ, ਕਿਉਂਕਿ ਇੱਕ ਤਾਂ ਕਾਲਜਾਂ ਦੀ ਇੰਸਪੈਕਸ਼ਨ ਹੋ ਰਹੀ ਹੈ। ਪੂਰਾ ਐਸ ਸੀ ਆਰ ਟੀ ਇਸ ਵਾਰ ਕੀ ਹੈ, ਥੋੜ੍ਹਾ ਆਪਾਂ ਕਹਿ ਸਕਦੇ ਹਾਂ ਐਡਵਾਂਸ ਲੈਵਲ 'ਚ ਜਾ ਰਿਹਾ ਹੁਣ ਹੌਲੀ ਹੌਲੀ ਕਰਕੇ, ਠੀਕ ਹੈ। ਇੰਸਪੈਕਸ਼ਨ ਹੋ ਰਹੀ ਹੈ ਹਰੇਕ ਕਾਲਜ ਦੀ, ਮਾਨਸਾ ਜ਼ਿਲ੍ਹੇ ਦੀ ਹੋ ਚੁੱਕੀ ਹੈ, ਹੁਣ ਬਾਕੀ ਜ਼ਿਲ੍ਹਿਆਂ ਦੀ ਇੰਸਪੈਕਸ਼ਨ ਵੀ ਚੱਲ ਰਹੀ ਹੈ। ਇਸ ਕਰਕੇ ਪੇਪਰ ਥੋੜ੍ਹੇ ਡਿਲੇ ਕੀਤੇ ਹੋਏ ਨੇ ਤੁਹਾਨੂੰ। ਬਾਕੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਦੱਸਤਾ ਸੀਗਾ ਵੀ ਜੋ ਐਗਜ਼ਾਮੀਨੇਸ਼ਨ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਆ, ਠੀਕ ਹੈ, ਅਤੇ ਰੋਲ ਨੰਬਰ ਜਾਰੀ ਹੋਣਗੇ, ਸਤਾਰਾਂ ਤਰੀਕ ਤੋਂ ਸ਼ੁਰੂ ਹੋਣਗੇ, ਪੱਚੀ ਤਰੀਕ ਤੱਕ ਚੱਲਣਗੇ। ਰੋਲ ਨੰਬਰ ਦੀਆਂ ਲਿਸਟਾਂ ਜਾਂ ਕੱਟ ਲਿਸਟਾਂ ਜੋ ਵੀ ਮਿਲਦੀਆਂ ਐਸ ਸੀ ਆਰ ਟੀ ਵੱਲੋਂ, ਉਹ ਸਾਰਾ ਕੁਝ, ਅਤੇ ਅਗਸਤ ਦੇ ਫਸਟ ਵੀਕ ਦੇ ਵਿੱਚ ਤੁਹਾਡੇ ਪੇਪਰ ਸ਼ੁਰੂ ਹੋਣ ਦੇ ਚਾਂਸਿਸ ਹੈਗੇ ਆ। ਓਕੇ, ਸੋ ਤਿਆਰੀ ਕਰੋ, ਜਿੱਥੋਂ ਵੀ ਕਰੋ, ਜਿੱਥੋਂ ਤੁਹਾਨੂੰ ਸੋਰਸਿਸ ਮਿਲਦੇ ਆ, ਕੋਈ YouTube channel ਤੁਹਾਨੂੰ ਤਿਆਰੀ ਕਰਵਾਉਂਦਾ, ਤਿਆਰੀ ਕਰੋ। ਓਕੇ, ਬਟ ਥੋੜ੍ਹਾ ਸੀਰੀਅਸ ਹੋ ਕੇ, ਕਿਉਂਕਿ ਇਹਦੇ ਨਾਲ ਕੀ ਤੁਹਾਡਾ ਅਗਲੇ ਸਾਲ ਜੇ ਪੋਸਟਾਂ ਆਉਣਗੀਆਂ ਤਾਂ ਉਹਦੇ ਵਿੱਚ ਤੁਸੀਂ ਕੀ ਐਲੀਜੀਬਲ ਹੋ ਜਾਓਗੇ। ਤੁਹਾਡੀ ਪੂਰੀ ਤਰ੍ਹਾਂ ਜੇ ਪੀ ਐਸ ਟੈਟ ਵੀ ਕਲੀਅਰ ਹੋ ਗਿਆ ਅਤੇ ਸੈਕਿੰਡ ਈਅਰ ਦਾ ਪੇਪਰ ਵੀ ਕਲੀਅਰ ਹੈ। ਓਕੇ, ਤਾਂ ਕੋਈ ਰੀਅਪੀਅਰ 'ਚ ਨਾ ਫਸ ਜਿਓ, ਸਪੈਸ਼ਲੀ ਇੰਗਲਿਸ਼ ਦੇ ਵਿੱਚ, ਕਿਉਂਕਿ ਸੱਤਰ ਨੰਬਰ ਦੀ ਇੰਗਲਿਸ਼ ਹੈ ਅਤੇ ਸੱਤਰ ਦੇ ਵਿੱਚੋਂ ਅਠਾਈ ਨੰਬਰ ਲੈਣੇ, ਅਠਾਈ ਨੰਬਰ ਇਕੱਠੇ ਕਰਨੇ ਬਹੁਤ ਔਖੇ ਹੋ ਜਾਂਦੇ ਆ। ਓਕੇ, ਇਸ ਗੱਲ ਦਾ ਧਿਆਨ ਰੱਖਿਓ। ਬਟ ਤੁਹਾਨੂੰ ਅਸੀਂ ਟ੍ਰਿਕਸ ਦੱਸਾਂਗੇ ਪਾਸ ਹੋਣ ਲਈ, ਜੇਕਰ ਤੁਸੀਂ ਸਾਡੇ ਕੋਲੋਂ ਬੈਚ ਲੈਂਦੇ। Thank you very much.